ਦੱਸ ਦਿਓ ਕਿੰਨੇ ਮਾਰਨੇ ਆ, ਦੱਸ ਦਿਓ। ਵੀਡੀਓ ਬਣ ਗਈ?
ਹਾਂ।
ਬਸ ਠੀਕ ਆ ਫਿਰ।
Diljit dosanjh ਦੀ ਆਹ ਵੀਡੀਓ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਦੇਖੋ ਕਿਸ ਤਰੀਕੇ ਦੇ ਨਾਲ Push-Ups ਮਾਰ ਕੇ ਕਹਿੰਦੇ ਨੇ ਕਿ ਬਣ ਗਈ ਵੀਡੀਓ, ਬਸ ਫਿਰ ਠੀਕ ਹੈ। ਤਾਂ ਕੁਦਰਤ ਦੀ ਗੋਦ ਦੇ ਵਿੱਚ diljit dosanjh ਪੰਜਾਬੀ ਗਾਇਕ ਜੋ ਕਿ ਹੁਣ ਕੁਦਰਤ ਦੀ ਗੋਦ ਦੇ ਵਿੱਚ ਨਜ਼ਾਰੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ Push-Ups ਵੀ ਲਾ ਰਹੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਘੁੰਮਦੇ ਹੋਏ ਵੀ ਨਜ਼ਰ ਆ ਰਹੇ ਨੇ। ਦਰਅਸਲ ਦਿਲ ਲੂਮੀਨਾਟੀ ਟੂਰ ਦੇ ਦੌਰਾਨ diljit dosanjh ਦਾ ਦੇਸ਼ ਦੇ ਭਾਰਤ ਦੇ ਵੱਖ-ਵੱਖ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਪ੍ਰੋਗਰਾਮ ਕੀਤੇ ਜਾ ਰਹੇ ਨੇਗੇ। ਤਾਂ ਐਨੀ ਦਿਨੀ diljit dosanjh ਸ਼ਹੀਦੀ ਦਿਹਾੜਿਆਂ ਦੇ ਕਰਕੇ ਆਪਣੇ ਪ੍ਰੋਗਰਾਮ ਦੇ ਉੱਤੇ ਰੋਕ ਲਗਾਈ ਹੋਈ ਸੀਗੀ। ਤਾਂ ਹੁਣ ਫੇਰ ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈਗੀ ਹੈ। ਦੱਸਦੇ ਕਿ diljit dosanjh ਜੋ ਕਿ ਪੰਜਾਬ ਦੇ ਹੀ ਨਹੀਂ ਪੂਰੇ ਦੇਸ਼ ਦੀ ਦਿਲ ਦੀ ਧੜਕਣ ਬਣੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਵੀ ਲੋਕ ਉਹਨਾਂ ਨੂੰ ਕਾਫੀ ਪਿਆਰ ਕਰਦੇ ਨੇ। ਤਾਂ Push-Ups ਜਿਹੜੇ ਕਿ ਲਾਉਂਦੇ ਹੋਏ ਨਜ਼ਰ ਆ ਰਹੇ ਨੇ diljit dosanjh. ਤਾਂ ਉਹ ਦੇਖਦੇ ਹਾਂ ਆ ਵੀਡੀਓ।
ਦੱਸ ਦਿਓ ਕਿੰਨੇ ਮਾਰਨੇ ਆ, ਦੱਸ ਦਿਓ। ਵੀਡੀਓ ਬਣ ਗਈ?
ਹਾਂ।
ਬਸ ਠੀਕ ਆ ਫਿਰ।
Diljit dosanjh ਦੀ ਆਹ ਵੀਡੀਓ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਦੇਖੋ ਕਿਸ ਤਰੀਕੇ ਦੇ ਨਾਲ Push-Ups ਮਾਰ ਕੇ ਕਹਿੰਦੇ ਨੇ ਕਿ ਬਣ ਗਈ ਵੀਡੀਓ, ਬਸ ਫਿਰ ਠੀਕ ਹੈ। ਤਾਂ ਕੁਦਰਤ ਦੀ ਗੋਦ ਦੇ ਵਿੱਚ diljit dosanjh ਪੰਜਾਬੀ ਗਾਇਕ ਜੋ ਕਿ ਹੁਣ ਕੁਦਰਤ ਦੀ ਗੋਦ ਦੇ ਵਿੱਚ ਨਜ਼ਾਰੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ Push-Ups ਵੀ ਲਾ ਰਹੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਘੁੰਮਦੇ ਹੋਏ ਵੀ ਨਜ਼ਰ ਆ ਰਹੇ ਨੇ। ਦਰਅਸਲ ਦਿਲ ਲੂਮੀਨਾਟੀ ਟੂਰ ਦੇ ਦੌਰਾਨ diljit dosanjh ਦਾ ਦੇਸ਼ ਦੇ ਭਾਰਤ ਦੇ ਵੱਖ-ਵੱਖ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਪ੍ਰੋਗਰਾਮ ਕੀਤੇ ਜਾ ਰਹੇ ਨੇਗੇ। ਤਾਂ ਐਨੀ ਦਿਨੀ diljit dosanjh ਸ਼ਹੀਦੀ ਦਿਹਾੜਿਆਂ ਦੇ ਕਰਕੇ ਆਪਣੇ ਪ੍ਰੋਗਰਾਮ ਦੇ ਉੱਤੇ ਰੋਕ ਲਗਾਈ ਹੋਈ ਸੀਗੀ। ਤਾਂ ਹੁਣ ਫੇਰ ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈਗੀ ਹੈ। ਦੱਸਦੇ ਕਿ diljit dosanjh ਜੋ ਕਿ ਪੰਜਾਬ ਦੇ ਹੀ ਨਹੀਂ ਪੂਰੇ ਦੇਸ਼ ਦੀ ਦਿਲ ਦੀ ਧੜਕਣ ਬਣੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਵੀ ਲੋਕ ਉਹਨਾਂ ਨੂੰ ਕਾਫੀ ਪਿਆਰ ਕਰਦੇ ਨੇ। ਤਾਂ Push-Ups ਜਿਹੜੇ ਕਿ ਲਾਉਂਦੇ ਹੋਏ ਨਜ਼ਰ ਆ ਰਹੇ ਨੇ diljit dosanjh.
ਦੱਸ ਦਿਓ ਕਿੰਨੇ ਮਾਰਨੇ ਆ, ਦੱਸ ਦਿਓ। ਵੀਡੀਓ ਬਣ ਗਈ?
ਹਾਂ।
ਬਸ ਠੀਕ ਆ ਫਿਰ।
Diljit dosanjh ਦੀ ਆਹ ਵੀਡੀਓ ਤੁਸੀਂ ਪਹਿਲਾਂ ਕਦੇ ਨਹੀਂ ਦੇਖੀ ਹੋਵੇਗੀ। ਦੇਖੋ ਕਿਸ ਤਰੀਕੇ ਦੇ ਨਾਲ Push-Ups ਮਾਰ ਕੇ ਕਹਿੰਦੇ ਨੇ ਕਿ ਬਣ ਗਈ ਵੀਡੀਓ, ਬਸ ਫਿਰ ਠੀਕ ਹੈ। ਤਾਂ ਕੁਦਰਤ ਦੀ ਗੋਦ ਦੇ ਵਿੱਚ diljit dosanjh ਪੰਜਾਬੀ ਗਾਇਕ ਜੋ ਕਿ ਹੁਣ ਕੁਦਰਤ ਦੀ ਗੋਦ ਦੇ ਵਿੱਚ ਨਜ਼ਾਰੇ ਲੈਂਦੇ ਹੋਏ ਨਜ਼ਰ ਆ ਰਹੇ ਨੇ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹ Push-Ups ਵੀ ਲਾ ਰਹੇ ਨੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਘੁੰਮਦੇ ਹੋਏ ਵੀ ਨਜ਼ਰ ਆ ਰਹੇ ਨੇ। ਦਰਅਸਲ ਦਿਲ ਲੂਮੀਨਾਟੀ ਟੂਰ ਦੇ ਦੌਰਾਨ diljit dosanjh ਦਾ ਦੇਸ਼ ਦੇ ਭਾਰਤ ਦੇ ਵੱਖ-ਵੱਖ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੇ ਕਿ ਪ੍ਰੋਗਰਾਮ ਕੀਤੇ ਜਾ ਰਹੇ ਨੇਗੇ। ਤਾਂ ਐਨੀ ਦਿਨੀ diljit dosanjh ਸ਼ਹੀਦੀ ਦਿਹਾੜਿਆਂ ਦੇ ਕਰਕੇ ਆਪਣੇ ਪ੍ਰੋਗਰਾਮ ਦੇ ਉੱਤੇ ਰੋਕ ਲਗਾਈ ਹੋਈ ਸੀਗੀ, ਤਾਂ ਹੁਣ ਫੇਰ ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਹੋ ਰਹੀ ਹੈਗੀ ਹੈ। ਦੱਸਦੇ ਕਿ diljit dosanjh ਜੋ ਕਿ ਪੰਜਾਬ ਦੇ ਹੀ ਨਹੀਂ, ਪੂਰੇ ਦੇਸ਼ ਦੀ ਦਿਲ ਦੀ ਧੜਕਣ ਬਣੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਵੀ ਲੋਕ ਉਹਨਾਂ ਨੂੰ ਕਾਫੀ ਪਿਆਰ ਕਰਦੇ ਨੇ। ਤਾਂ Push-Ups ਜਿਹੜੇ ਕਿ ਲਾਉਂਦੇ ਹੋਏ ਨਜ਼ਰ ਆ ਰਹੇ ਨੇ diljit dosanjh. ਤਾਂ ਉਹ ਦੇਖਦੇ ਹਾਂ ਆ ਵੀਡੀਓ।